Welcome to Khanna News Live. Khanna ਦੇ SSP ਅਮਨੀਤ ਕੌਂਡਲ ਦੀ ਅਗਵਾਈ ਵਿੱਚ SSP ਦਫ਼ਤਰ ਵਿਖੇ ਸ਼੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ। SSP ਅਮਨੀਤ ਕੌਂਡਲ ਨੇ ਦੱਸਿਆ ਕਿ ਨਵੇਂ ਸਾਲ ਦੀ ਸ਼ੁਰੂਆਤ ਤੇ ਖੰਨਾ ਪੁਲਿਸ ਜ਼ਿਲ੍ਹਾ ਦੇ ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਅਤੇ ਸਮੂਹ ਜਗਤ ਵਾਸੀਆਂ ਦੀ ਸੁੱਖ ਸ਼ਾਂਤੀ ਲਈ ਹਰ ਸਾਲ ਪਾਠ ਕਰਵਾਇਆ ਜਾਂਦਾ ਹੈ ਅਤੇ ਅੱਜ ਇਸ ਪਾਠ ਦੇ ਵਿੱਚ ਪੁਲਿਸ ਅਫਸਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਮੱਥਾ ਟੇਕ ਕੇ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ। ਇਸ ਤੋਂ ਪਹਿਲਾਂ SSP ਅਮਨੀਤ ਕੌਂਡਲ ਨੇ ਆਪਣੇ ਪੁਲਿਸ ਮੁਲਾਜ਼ਮਾਂ ਸਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫੁੱਲਾਂ ਦੀ ਵਰਖਾ ਨਾਲ ਅਤੇ ਪੁਲਿਸ ਦੀ ਟੁਕੜੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦੇ ਕੇ ਸਵਾਗਤ ਕੀਤਾ ਗਿਆ।
ਜੀ, ਮਤਲਬ ਨਵੇਂ ਸਾਲ ਲਈ ਸਾਨੂੰ ਪਿਛਲੇ ਸਾਲ ਦਾ ਵੀ ਸ਼ੁਕਰਾਨਾ ਕਰਨਾ ਹੁੰਦਾ ਹੈ ਤੇ ਨਵੇਂ ਸਾਲ ਲਈ ਵੀ ਅਸੀਂ ਰੱਬ ਵੱਲੋਂ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਪੁਲਿਸ ਮੁਲਾਜ਼ਮ, ਸਾਡੇ ਸਾਰੇ ਖੰਨਾ ਪੁਲਿਸ ਦੇ ਜਿੰਨੇ ਆਫੀਸਰਸ ਹੈ, ਸਾਡੀ ਫੈਮਿਲੀਜ਼ ਹੈ, ਈਵਨ ਖੰਨਾ ਦੇ ਜਿਹੜੇ ਵਾਸੀ ਹੈ, ਸਾਡੇ ਪੂਰੇ ਜ਼ਿਲ੍ਹੇ 'ਚ ਪਿਛਲੇ ਸਾਲ ਦੀ ਤਰ੍ਹਾਂ ਹੀ ਸੁੱਖ ਸ਼ਾਂਤੀ ਰਹੇ ਔਰ ਚੰਗੀ ਹੀ ਖਬਰਾਂ ਹੋਣ ਸਾਡੇ ਮੁਲਾਜ਼ਮਾਂ ਲਈ ਵੀ, ਸਾਡੇ ਸਿਟੀਜ਼ਨਸ ਲਈ ਵੀ। ਬਸ ਉਹਦੇ ਸ਼ੁਕਰਾਨੇ ਲਈ ਔਰ ਅਗਲੀ ਅਰਦਾਸ ਲਈ ਹੀ ਅੱਜ ਅਸੀਂ ਆਪਣੇ SSP office 'ਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਕ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ। ਸੋ ਇੱਕ ਅਰਦਾਸ ਹੀ ਔਰ ਸ਼ੁਕਰਾਨਾ ਹੀ ਹੈ ਜੀ। ਡੈਫੀਨੇਟਲੀ ਬਹੁਤ ਅੱਛਾ ਹੀ ਲੱਗਦਾ ਹੈ, ਪੋਜ਼ਿਟਿਵ ਹੀ ਫੀਲਿੰਗ ਆਉਂਦੀ ਹੈ ਸਾਨੂੰ। ਡੈਫੀਨੇਟਲੀ ਰੂਟੀਨ 'ਚ ਅਸੀਂ ਬੜੀ ਪਲੈਨਿੰਗ ਕਰਦੇ ਰਹਿੰਦੇ ਹੈ, ਬਟ ਲੇਟ ਹੋ ਜਾਂਦਾ। ਬਟ ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੁਝ ਵੀ ਆਰਗੇਨਾਈਜ਼ ਕਰੋ ਤਾਂ ਲੱਗਦਾ ਹੈ ਕਿ ਸਾਨੂੰ ਰੂਟੀਨ 'ਚ ਰੈਗੂਲਰਲੀ ਕਰਨਾ ਚਾਹੀਦਾ, ਕਿਉਂਕਿ ਸਾਡੇ ਸਾਰੇ ਮੁਲਾਜ਼ਮ ਵੀ ਕਾਫੀ ਇੱਥੇ ਆਏ ਤੇ ਹਰ ਬੰਦਾ ਹੀ ਪੋਜ਼ਿਟਿਵ ਹੀ ਫੀਲ ਕਰਦਾ ਹੈ ਪਾਠ ਨਾਲ। ਸੋ I hope ਕਿ ਅਸੀਂ ਫਿਰ ਵੀ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਦੇ ਰਹੀਏ। ਤੁਸੀਂ ਜੀ ਸਾਰਾ ਵਧੀਆ ਹੀ ਐਕਸਪਲੇਨ ਕਰ ਦਿੱਤਾ ਹੈ, ਕਿਉਂਕਿ ਜਦੋਂ ਅਸੀਂ ਕੀਰਤਨ ਵੀ ਸੁਣਦੇ ਆ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸੁਣਦੇ ਆ, ਉਹਦੇ 'ਚ ਵੀ ਇਹੀ ਸਾਰੀ ਗੱਲਾਂ ਹੀ ਹੈਗੀਆਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਜੋ ਵੀ ਸਾਨੂੰ ਟੀਚਿੰਗਸ ਮਿਲਦੀ ਆ, ਅਸੀਂ ਉਹਨੂੰ ਐਕਚੁਅਲੀ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ 'ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ। ਮੁਲਾਜ਼ਮਾਂ ਨੂੰ ਤਾਂ ਜੀ ਇਹੀ ਅਪੀਲ ਹੈ ਕਿ ਇੱਕ ਤਾਂ ਸਾਡੇ ਵੱਲੋਂ ਇੱਕ ਉਪਰਾਲਾ ਸੀਗਾ, ਬਟ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿਵੇਂ ਥਾਣੇ ਲੈਵਲ ਤੇ ਵੀ ਕੁਛ ਨਾ ਕੁਛ ਕਰੋ। ਅਸੀਂ ਵੀ ਸੁਖਮਨੀ ਸਾਹਿਬ ਦਾ ਪਾਠ ਹੀ ਕਰਾਇਆ ਤੇ ਇੱਕ ਤਰ੍ਹਾਂ ਦੀ ਬ੍ਰਦਰਹੁੱਡ ਦੀ ਫੀਲਿੰਗ ਵੀ ਆਉਂਦੀ ਹੈ ਕਿ ਸਾਰੇ ਬੈਠੇ ਹੈ, not just police ਮੁਲਾਜ਼ਮ, ਤੁਸੀਂ ਸਾਰੇ ਮੀਡੀਆ ਵਾਲੇ ਵੀ ਆਏ ਔਰ ਸਾਡੇ ਕੁਛ ਨਾ ਕੁਛ ਪੋਲੀਟੀਕਲ MLAs ਵੀ ਤਿੰਨੋਂ ਆਏ, ਹੋਰ ਵੀ ਸ਼ਹਿਰ ਦੇ ਵਾਸੀ ਆਏ ਹੋਏ ਆ, ਫੈਮਿਲੀ ਸਾਡੀਆਂ ਆਈਆਂ। ਤਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਬੈਠ ਕੇ ਇਕੱਠੇ ਲੰਗਰ ਖਾਣਗੇ। ਇੱਕ ਤਰ੍ਹਾਂ ਦੀ ਸਪਿਰਿਟ ਆਫ ਕੀ ਮਤਲਬ ਪੋਜ਼ਿਟਿਵ ਹੋ ਕੇ ਸਾਰੇ ਇਕੱਠੇ ਹੋਏ ਹੈ, ਤਾਂ I think ਵਧੀਆ ਰਿਹਾ ਅੱਜ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।